ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਅੱਠ ਤੋਂ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਮੀਂਹ ਦੇ, ਕਿਉਂਕਿ ਲਗਾਤਾਰ ਹਲੇ ਵੀ ਵਰਖਾ ਪੰਜਾਬ ਦੇ ਉੱਪਰ ਦਿਖਾਉਂਦੀ ਆਪਣਾ ਡਰ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਪਰ ਫਿਲਹਾਲ ਬਣੀ ਹੋਈ ਹੈ ਤੇ ਇੱਕ ਚੱਕਰਵਾਤੀ ਤੂਫਾਨ ਵੀ ਜਿਹੜਾ ਉਹ ਗੁਜਰਾਤ ਦੇ ਨੇੜੇ ਤੇੜੇ ਬਣਿਆ ਹੋਇਆ ਦਿਖਾਈ ਦੇ ਰਿਹਾ ਤੇ ਜਿਸ ਦਾ ਰਿਸਕ ਹੈ ਜਿਹੜਾ ਹਲੇ ਵੀ ਉੱਤਰੀ ਭਾਰਤ ਵਿੱਚ, ਜਾਣੀ ਕਿ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਐਮਪੀ, ਯੂਪੀ, ਇਹਨਾਂ ਇਲਾਕਿਆਂ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ ਅਤੇ ਜੋ ਵੀ ਮਾੜੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਉੱਪਰ, ਉਹਨਾਂ ਤੋਂ ਪੰਜਾਬ ਨੂੰ ਜਲਦ ਰਾਹਤ ਮਿਲ ਸਕੇ। ਉਹਨਾਂ ਦੇ ਲਈ ਅਰਦਾਸ ਕਰੋ। ਤੁਸੀਂ ਕਿਸੇ ਵੀ ਰੱਬ, ਦੇਵੀ, ਦੇਵਤੇ, ਪਰਮਾਤਮਾ ਨੂੰ ਮੰਨਦੇ ਹੋ ਤਾਂ ਦੋ ਮਿੰਟ ਲਈ ਉਹਨਾਂ ਦੇ ਲਈ ਅਰਦਾਸ ਕਰੋ ਤਾਂ ਕਿ ਉਹਨਾਂ ਦੇ ਹਾਲਾਤ ਸੁਧਰ ਸਕਣ ਤੇ ਵੱਧ ਤੋਂ ਵੱਧ ਕਮੈਂਟ ਵਾਹਿਗੁਰੂ ਜਾਂ ਕੁਛ ਵੀ ਲਿਖ ਕੇ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਤਾਂ ਕਿ ਤੁਹਾਡੀ ਅਰਦਾਸ ਜਿਹੜੀ ਹੈ ਉਹ ਦੇਖ ਕੇ ਬਾਕੀ ਜਣੇ ਵੀ ਅਰਦਾਸ ਕਰ ਸਕਣ। ਤੇ ਹੁਣ ਜਾਣਕਾਰੀ ਸਾਂਝੀ ਕਰਦੇ ਜੀ ਆਪਾਂ। ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਸੱਤ ਤਰੀਕ ਨੂੰ ਵੀ ਮੀਂਹ ਦੇ ਹਾਲਾਤ ਨੇ ਤੇ ਅੱਠ ਤਰੀਕ ਨੂੰ ਵੀ ਲਗਾਤਾਰ ਮੀਂਹ ਦੇ ਹਾਲਾਤ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਫਤਿਹਗੜ੍ਹ, ਸੰਗਰੂਰ ਤੇ ਪਟਿਆਲਾ, ਮਾਨਸਾ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਹੀ ਵਰਖਾ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਹ ਜਿਹੜਾ ਸਿਸਟਮ ਹੈ ਅਗਲੇ ਦਿਨਾਂ ਵਿੱਚ ਜਿਹੜਾ ਆ ਰਿਹਾ ਜੀ ਉਹ ਮੱਧ ਭਾਰਤ ਤੋਂ ਆ ਰਿਹਾ ਤੇ ਹੌਲੀ ਹੌਲੀ ਇਹ ਉੱਤਰੀ ਭਾਰਤ ਯਾਨੀ ਕਿ ਪੰਜਾਬ, ਹਿਮਾਚਲ ਵੱਲ ਕੂਚ ਕਰੇਗਾ, ਤਾਂ ਰਿਸਕ ਦੁਬਾਰਾ ਤੋਂ ਵੱਧ ਸਕਦਾ, ਕਿਉਂਕਿ ਭਾਖੜੇ ਦਾ ਪਾਣੀ ਪਹਿਲਾਂ ਹੀ ਥੋੜ੍ਹਾ ਬਹੁਤਾ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਨਾਲ ਸਤਲੁਜ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਸਤਲੁਜ ਦੇ ਨੇੜੇ ਤੇੜੇ ਵਾਲੇ ਜਿੰਨੇ ਵੀ ਸਾਡੇ ਰਹਿਣ ਵਾਲੇ ਪੰਜਾਬੀ ਲੋਕ ਨੇ ਜਾਂ ਕੋਈ ਵੀ ਕਹਿ ਲਈਏ ਆਪਾਂ, ਉਹਨਾਂ ਦਾ ਰਿਸਕ ਬਣਿਆ ਹੋਇਆ ਜੀ। ਤੇ ਘੱਗਰ ਦਾ ਵੀ ਪਲਾ ਪਾਣੀ ਦੇ ਹਾਲਾਤ ਖਰਾਬ ਨੇ ਤੇ ਇਸ ਇਲਾਕੇ ਵਿੱਚ ਸਾਰੇ ਸਾਡੇ ਡੈਮ ਨੇ, ਪਠਾਨਕੋਟ ਵਿੱਚ ਡੈਮ ਹੈ, ਹੁਸ਼ਿਆਰਪੁਰ ਦੇ ਉੱਪਰ ਡੈਮ ਹੈ, ਰੋਪੜ ਦੇ ਨੇੜੇ ਡੈਮ ਹੈ ਜੀ ਆਪਣਾ ਨੰਗਲ ਦੇ, ਅਤੇ ਉੱਧਰ ਦੂਜੇ ਪਾਸੇ ਅਗਰ ਗੱਲ ਕਰੀਏ ਤਾਂ ਘੱਗਰ ਦਾ ਵੀ ਹਾਲਾਤ ਨੇ ਉਹ ਇਹਨਾਂ ਇਲਾਕਿਆਂ 'ਚੋਂ ਹੀ ਸਾਰੇ ਪੰਜਾਬ ਵੱਲ ਪਾਣੀ ਜਾਂਦਾ ਅਤੇ ਅਗਰ ਇਹਨਾਂ ਇਲਾਕਿਆਂ ਵਿੱਚ ਮੀਂਹ ਪੈਂਦਾ ਤਾਂ ਰਿਸਕ ਵੱਧ ਸਕਦਾ। ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਬਰਨਾਲਾ, ਮੋਗਾ, ਬਠਿੰਡਾ, ਮੁਕਤਸਰ, ਫਰੀਦਕੋਟ, ਫਰੀਜ਼ਪੁਰ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਵਿੱਚ ਹਲਕੀ ਦਰਮਿਆਨੀ ਵਰਖਾ ਸਾਨੂੰ ਆਮ ਦੀ ਤਰ੍ਹਾਂ ਦੇਖਣ ਨੂੰ ਮਿਲ ਸਕਦੀ ਹੈ। ਅਗਰ ਗੱਲ ਕਰੀਏ ਨੌ ਸਤੰਬਰ ਦੀ ਤਾਂ ਨੌ ਸਤੰਬਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਠੀਕ ਠਾਕ ਹੈ ਪਰ ਮੌਸਮ, ਪਰ ਪਠਾਨਕੋਟ ਦੇ ਵਿੱਚ ਤਕੜਾ ਵਰਖਾ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਨਾਲ ਦੀ ਨਾਲ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਪਟਿਆਲਾ ਵਿੱਚ ਵੀ ਵਰਖਾ ਦੀ ਕਾਫੀ ਹੱਦ ਤੱਕ ਉਮੀਦ ਹੈ ਜਿਹੜੀ ਬਣਦੀ ਹੋਈ ਸਾਨੂੰ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਵਿੱਚ ਵੀ ਕੁਝ ਇਲਾਕਿਆਂ ਵਿੱਚ ਮੀਂਹ ਹੋਣ ਦੇ ਚਾਂਸ ਬਣ ਰਹੇ ਨੇ। ਬਾਕੀ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਮੌਸਮ ਸਾਫ਼ ਹੈ ਤੇ ਸੇਮ ਹਾਲਾਤ ਜਿਹੜੇ ਨੇ ਉਹ ਦਸ ਤਰੀਕ ਨੂੰ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਇਲਾਕਾ ਸਾਫ਼ ਦਿਖਾਈ ਦੇ ਰਿਹਾ ਜੀ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਤੇ ਮਾਨਸਾ।
ਅਤੇ ਬਾਕੀ ਇਹਨਾਂ ਵਿੱਚ ਵੀ ਮੀਂਹ ਹੋ ਸਕਦਾ, ਅਜਿਹੀ ਚਾਂਸ ਨਹੀਂ ਹੈ ਕਿ ਨਹੀਂ ਹੋਵੇਗਾ। ਜੋ ਫਿਲਹਾਲ ਉਮੀਦ ਲਗਾਈ ਜਾ ਰਹੀ ਹੈ ਉਹ ਇਹ ਹੈ ਕਿ ਇਸ ਤਰੀਕੇ ਨਾਲ ਅਗਰ ਸਿਸਟਮ ਚੱਲਦਾ ਰਿਹਾ ਤਾਂ ਮੀਂਹ ਸਾਫ਼ ਹੋਣਗੇ ਇਹਨਾਂ ਇਲਾਕਿਆਂ ਵਿੱਚ, ਪਰ ਪਠਾਨਕੋਟ ਦੇ ਇਹ ਇਲਾਕੇ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਵਿੱਚ ਅਤੇ ਪਟਿਆਲੇ ਦੇ ਇਲਾਕੇ ਵਿੱਚ ਮੀਂਹ ਹੋਣ ਦੇ ਚਾਂਸ ਕਾਫੀ ਹੱਦ ਤੱਕ ਬਣ ਰਹੇ ਨੇ। ਬਾਕੀ ਇਹ ਬੈਲਟ ਜਿਹੜੀ ਆ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ ਅਤੇ ਸੰਗਰੂਰ ਦੀ, ਇਹਨਾਂ ਵਿੱਚ ਵੀ ਥੋੜ੍ਹੀ ਬਹੁਤੀ ਵਰਖਾ ਦੇਖਣ ਨੂੰ ਸਾਨੂੰ ਮਿਲ ਸਕਦੀ ਹੈ। ਅਗਰ ਆਪਾਂ ਗਿਆਰਾਂ ਸਤੰਬਰ ਦੀ ਗੱਲ ਕਰੀਏ ਤਾਂ ਗਿਆਰਾਂ ਸਤੰਬਰ ਨੂੰ ਦੇਖ ਸਕਦੇ ਹੋ ਤੁਸੀਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ, ਪਟਿਆਲਾ ਦੇ ਵਿੱਚ ਵੀ ਵਰਖਾ ਹੋਣ ਦੇ ਪੂਰੇ ਪੂਰੇ ਚਾਂਸ ਨੇ। ਲਗਭਗ ਦਸ ਤਰੀਕ ਵਾਲਾ ਹੀ ਮਾਹੌਲ ਗਿਆਰਾਂ ਤਰੀਕ ਨੂੰ ਦੇਖਣ ਨੂੰ ਮਿਲ ਰਿਹਾ, ਜੋ ਤਾਜ਼ਾ ਅਪਡੇਟ ਹੈ। ਬਾਕੀ ਸਿਸਟਮ ਸਮੇਂ-ਸਮੇਂ ਬਦਲਦੇ ਰਹਿੰਦੇ ਨੇ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ ਅਤੇ ਸੰਗਰੂਰ ਦੇ ਵਿੱਚ ਜਿਹੜੀ ਵਰਖਾ ਮੀਂਹ ਦੀ ਥੋੜ੍ਹੇ ਬਹੁਤੇ ਚਾਂਸ ਨੇ ਉਹ ਬਣਦੇ ਹੋਏ ਜ਼ਿਆਦਾ ਦਿਖਾਈ ਦੇ ਰਹੇ ਨੇ। ਬਾਕੀ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ, ਇਹਨਾਂ ਵਿੱਚ ਜਿਹੜੇ ਮੀਂਹ ਦੀ ਉਮੀਦ ਹੈ ਉਹ ਘੱਟ ਦਿਖਾਈ ਦੇ ਰਹੀ ਹੈ। ਇਹ ਜੀ ਅਪਡੇਟ ਗਿਆਰਾਂ ਸਤੰਬਰ ਤੱਕ ਦੀ ਹੈ। ਬਾਕੀ ਸਮੇਂ-ਸਮੇਂ 'ਤੇ ਇਹ ਜਾਣਕਾਰੀਆਂ ਬਦਲਦੀਆਂ ਰਹਿੰਦੀਆਂ ਨੇ, ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਅਤੇ ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਇਸ ਤੋਂ ਇਲਾਵਾ ਕੋਈ ਵੀ ਨਵੀਂ ਜਾਣਕਾਰੀ ਹੋਵੇਗੀ ਉਹ ਜਲਦ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।